ਬਾਜੇ ਵਜਾਉਣੇ ਆ ਤੇ ਤਾਂ ਹੀ ਉੱਥੇ ਬਾਜੇ ਲੈ ਕੇ ਆਇਆ ਵਾਂ, ਕਿਉਂਕਿ ਇਹ ਜਿਹੜੇ ਲੀਡਰ ਹੈਗੇ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ। ਜਾਂ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਭਾਈ ਚੋਣਾਂ ਨਾਲ ਲੜਦੇ ਕਰਾਂ। ਸਾਡੇ ਕੋਲ ਮੁੱਦੇ ਦੀ ਬਰਾਤ ਲੈ ਕੇ ਆਏ ਸੀ ਅੱਜ, ਤੇ ਅਸੀਂ ਚੋਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪੂਰੀ ਸਿਕਿਉਰਿਟੀ ਲਾਈ ਆ, ਪੂਰੀ ਜਾਣਕਾਰੀ ਦਿੱਤੀ ਆ। ਤੇ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਟੀਟੂ ਬਾਣੀ ਨੂੰ ਪਰੇਸ਼ਾਨ ਨਾ ਕਰਿਓ। ਜੇ ਟੀਟੂ ਬਾਣੀ ਪਰੇਸ਼ਾਨ ਲੱਗਦਾ, ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ।
ਕੀ ਗੱਲ, ਤੁਹਾਡੀ ਗੱਡੀ ਵੀ ਬੈਕ ਕਰਾਤੀ ਪਿੱਛੇ, ਪਹਿਲਾਂ ਕਹਿੰਦੇ ਰੋਕਤੀ ਸੀ।
ਕਹਿਣ ਦਾ ਭਾਵ ਨਹੀਂ ਨਹੀਂ ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ ਸੀਗਾ ਪਾਰਕਿੰਗ ਇੱਥੇ, ਕੋਈ ਨਹੀਂ ਬੈਕ ਕਰਵਾਈ ਜਾਂ ਤਾਂ ਮੇਰੇ ਭਰਾ ਨੇ ਅਨੁਸ਼ਾਸਨ ਦੇ। ਹਾਂ,
ਵਜ੍ਹਾ ਕੀ ਅੱਜ ਬੈਂਡ ਵਾਜੇ ਲੈ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਡੀਸੀ ਸਾਹਿਬ?
ਉਹ ਵਿਆਹ ਜੀ ਬਾਈ ਜੀ, ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ।
ਅੱਛਾ,
ਚਿੱਟੇ ਨਾਲ ਨਸ਼ੇ ਨਾਲ ਮਰੀ ਜਾਂਦੇ ਆ, ਖਸਖਸ ਦੀ ਖੇਤੀ ਕਰਾਉਂਦੇ ਨਹੀਂ, ਡੋਡੇ ਫੀਮ ਖੋਲਦੇ ਨਹੀਂ ਕਿਰਾ, ਤੇ ਫਿਰ ਪੁਲਿਸ ਮੁਲਾਜ਼ਮ ਕਿਵੇਂ ਰੋਕੂਗਾ ਚਿੱਟੇ ਦੀ ਰੋਕਥਾਮ ਜਿਹੜੇ ਇਹਨਾਂ ਨੇ ਪੈਦਾ ਕਰਤੇ? ਮੈਡੀਕਲ ਨਸ਼ੇ ਲੋਕੀ ਖਾਈ ਜਾਂਦੇ ਆ, ਲੋਕੀ ਆਈਟੈਕਸ ਖਾਈ ਜਾਂਦੇ ਆ ਕਰਾ। ਯਾਨੀ ਮੁੱਦੇ ਹੀ ਮੁੱਦੇ ਨੇ ਬਾਈ ਜੀ, ਅੱਗੇ ਅੱਗੇ ਪਟਾਕੇ ਪੈਣੇ ਟੀਟੂ ਬਾਣੀ ਦੇ ਕਰਾ।
ਇੱਕ ਇੱਕ ਪਾਸੇ ਤੁਸੀਂ ਬੈਂਡ ਵਜਾਈ ਨੇ, ਦੂਜੇ ਪਾਸੇ ਪੱਟਾਂ ਤੇ ਹੱਥ ਮਾਰੀ ਜਾਂਦੇ ਹੋ।
ਪੱਟਾਂ ਦੇ ਹੱਥ ਮਾਰਦਾ ਜੀ, ਆ ਗਿਆ ਬੈਲੀ ਬਾਣੀ ਆ ਗਿਆ, ਬੈਲੀ ਬਾਣੀ ਆ ਗਿਆ ਜੀ ਅੱਜ।
ਬੈਲੀ ਬਾਣੀਆਂ
ਤੇ ਉਹ ਤੁਹਾਡੇ ਨਾਮ ਨਾਮ ਬਦਲਦਾ?
ਇਹਨਾਂ ਦੇ ਬੈਲ ਕੱਢਣੇ ਇਹਨਾਂ ਵੱਡੇ ਵੱਡੇ ਦੇ ਕਰਾ। ਹਾਂਜੀ,
Titu Baniya ਤੋਂ ਵੈਲੀ ਬਾਣੀਆ।
ਮੈਂ ਬਾਣੀਆਂ ਬੈਲੀ ਆ ਜੀ। ਆ ਮੋਟਰ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਆ।
ਅੱਛਾ, ਹੁਣ ਤੁਹਾਡੇ ਆੜੀ ਦਾ ਕੀ ਹਾਲ ਹੈ?
ਇਹਨਾਂ ਲੀਡਰਾਂ ਵਾਸਤੇ ਮੈਂ ਖਤਰਨਾਕ ਆ, ਲੋਕਾਂ ਵਾਸਤੇ ਮੈਂ
ਬਾਕੀ ਲੀਡਰਾਂ ਦਾ ਤੁਹਾਡੇ ਆੜੀ ਦਾ ਬਿੱਟੂ ਦਾ ਕੀ ਹਾਲ ਹੈ?
ਉਹਨਾਂ ਦੇ ਪਸੀਨੇ ਚੋਂਦੇ ਆ, ਉਹਨਾਂ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦਿੰਦਾ। ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਉਹ ਰਵਨੀਤ ਬਿੱਟੂ ਕਹਿੰਦਾ ਮੇਰਾ ਮਨ ਦੁਖੀ ਆ। ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ, ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ। ਇੰਨੀਆਂ ਇੰਨੀਆਂ ਤਨਖਾਹਾਂ ਨੇ, ਇੱਕ ਪੜ੍ਹੇ ਲਿਖੇ ਤੁਸੀਂ ਇੰਨੀ ਇੰਨੀ ਗਨਮੈਨ ਲਈ ਫਿਰਦੇ ਹੋ। ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ, ਇੱਥੇ ਐਸਐਚਓ ਵੀ ਪੜ੍ਹਿਆ ਲਿਖਿਆ ਵਾ। ਆਹ ਲੀਡਰ ਸਾਨੂੰ ਅਨਪੜ੍ਹ ਮਿਲ ਗਏ।
ਅੱਜ ਮਕਸਦ ਕੀ ਹੈ ਢੋਲ ਵਜਾ ਕੇ ਇੱਥੇ ਬੈਂਡ ਵਾਜੇ ਲੈ ਕੇ?
ਹਾਂ, ਢੋਲ ਵਜਾ ਕੇ ਮੈਂ ਵੀ ਆਪਦਾ ਰੌਲਾ ਪਾਉਣ ਆਇਆ ਵਾਂ ਵੀ ਟੀਟੂ ਬਾਣੀਆ ਹੈਗਾ ਵਾ, ਹਜੇ ਮਰਿਆ ਨਹੀਂ ਆ। ਬਸ ਆਹ ਇਹਨੇ ਲੀਡਰਾਂ ਨੂੰ ਦਿਖਾਉਣਾ ਆ। ਆ ਜਿਹੜੇ ਸਿਆਸੀ ਲੀਡਰ ਲੋਕ ਆ ਕਾਗਜ਼ ਭਰਨ ਆਏ ਆ ਨਾ, ਉਹ ਆਹ ਸਾਰੇ ਪਾਸੇ ਤੁਰੇ ਫਿਰਦੇ ਹੁਣ, ਸਾਰੇ ਪਾਸੇ ਤੁਰੇ ਫਿਰਦੇ ਆ ਹੁਣ ਤਾਂ। ਹਾਂ ਹਾਂ, ਕਾਗਜ਼ ਭਰਨ ਆਏ ਫਿਰ ਕਰਦੇ ਕੀ ਕਰਾਂ, ਕਾਹਦੇ ਕਾਗਜ਼ ਕਾਗਜ਼ ਵਾ ਲੈ ਹੱਥ ਕਰਦੇ ਯਾਰ, ਲੋਕ ਸਭਾ ਦੇ ਹੱਥ ਕਰਦੇ।
ਉਮੀਦਵਾਰ ਬੋਲ ਕੇ ਦੱਸੋ। ਇੱਥੇ ਦੇ
ਚਲੋ ਆਜੋ ਆਜੋ
ਬੋਲ ਕੇ ਦੱਸੋ ਨਾ ਖੁੱਲ ਕੇ ਫਿਰ।